ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਓਏ 2 ਦਿਨ ਹੋ ਗਏ ਗੁਰਦੁਆਰਾ ਸਾਹਿਬ ਨਾ ਇਸ ਟਾਈਮ ਹੁਣ ਬੰਦ ਕੀਤੇ ਸੰਥਿਆ, ਬੱਚਿਆਂ ਦੇ ਨਾ ਕੋਈ ਟੈਸਟ ਪੇਪਰ ਤੇ ਚੱਲ ਰਹੇ ਆ। ਤੇ ਬੀਬੀਆਂ ਵੀ ਸੀ, ਉਹ ਕਹਿੰਦੀਆਂ ਵੀ ਸਾਡੇ ਇੱਕ ਕਹਿੰਦੀ ਮਿਸਤਰੀ ਲੱਗੇ ਹੋਏ ਆ। ਤੇ ਹੁਣ ਨਾ ਘਰੇ ਦਿਲ ਨਹੀਂ ਲੱਗਦਾ, ਇੰਝ ਜੀ ਕਰਦਾ ਭੱਜ ਜਾਈਏ ਕਿਤੇ। ਤੇ ਦੇਖਦੇ ਆ ਪਿੰਡ ਜਾ ਕੇ ਆਉਂਦੇ ਆ ਜੇ। ਵੈਸੇ ਤਾਂ ਸਰਦਾਰ ਜੀ ਹੈਗੇ ਬਿਮਾਰ, ਜਾਣਾ ਵੀ ਔਖਾ ਲੱਗਦਾ, ਕਿਹੜਾ ਜਾਣਾ ਉਹਦੇ ਤੇ, ਗੱਡੀ ਗੁੱਡੀ ਚਲਾਉਣੀ ਕਿਹੜਾ ਨੇੜ ਆ, ਵੀ ਦੂਰ ਦੀ ਬਾਟ ਆ। ਆ ਜਾ ਇੱਧਰ ਆ ਜਾ। ਤੇ ਬਾਕੀ ਜਦੋਂ ਕਿਤੇ ਹੋਵੇ ਨਾ ਸੈਟਿੰਗ ਜੀ, ਉਦੋਂ ਫਿਰ ਅਪਸੈਟ ਹੋ ਜਾਂਦਾ ਬੰਦਾ। ਹੈਂ। ਪਸ਼ੂ ਦੇਖੋ, ਇੰਨੇ ਪਸ਼ੂ ਫਿਰਦੇ ਆ ਨਾ, ਹਾਏ ਹਾਏ ਹਾਏ। ਦੇਖੋ ਕੈਮਰੇ ਵਿੱਚ ਵੀ ਦੇਖੋ ਪਸ਼ੂ, ਇੰਨੇ ਪਸ਼ੂ ਆ ਨਾ, ਡਰ ਲੱਗਦਾ ਵੀ ਕਿਤੇ ਹੋਰ ਨਾ ਕੋਈ ਕਾਂਡ ਕਰ ਦੇਣ। ਅੱਜ ਜਿੰਮੂ ਫਿਰਦਾ ਭੱਜਿਆ ਜਾਡੂ ਜਿਹਾ, ਮਾੜੇ ਜਿਹੇ ਪਸ਼ੂ ਨੂੰ, ਹਾਂ ਕੀ ਕਰਦਾ, ਮਾੜੇ ਜਿਹੇ ਪਸ਼ੂਆਂ ਨੂੰ ਦੇਖ ਲੈਂਦਾ ਨਾ, ਪਸ਼ੂਆਂ ਨੂੰ ਦੇਖ ਕੇ ਐਂ ਭੱਜਿਆ ਫਿਰਦਾ। ਅਸੀਂ ਜਿੰਮੂ ਨੂੰ ਘੁਮਾਉਣ ਗਏ ਸੀਗੇ ਤੇ ਜਿੰਮੂ ਨੂੰ ਘੁਮਾਉਣ ਗਏ, ਉੱਥੇ ਭਈ ਉਹ ਜਿੰਮੂ ਘੁੰਮਣੀ ਕਰਨ ਗਿਆ ਸੀ, ਉੱਥੇ ਢੱਠੇ ਦੋ ਐਂ ਭੱਜੇ ਫਿਰਨ, ਇੰਨਾ ਡਰ ਲੱਗਿਆ ਗੱਲ ਕਰੋ। ਸੋਟੀ ਸੀ, ਪਰ ਐਂ ਆ ਵੀ ਸੋਟੀ ਵਾਲੇ ਨੂੰ ਵੀ ਪੈਂਦੇ ਆ ਮਗਰ, ਉਹ ਬੜਾ ਤੰਗ ਕਰਦੇ ਆ। ਆ ਲੈ, ਅੱਜ ਜਿੰਮੂ ਦਾ ਮੰਜੀ ਆ ਗਈ, ਨਿੱਕੀ ਨਿੱਕੀ ਮੰਜੀ ਆ ਗਈ ਭਾਲੂ ਦੀ। ਹਾਏ ਹਾਏ ਹਾਏ, ਆ ਦੇਖੋ ਦੇਖੋ, ਪੁੱਠੇ ਕੰਮ, ਪੁੱਠੇ ਪੁੱਠੇ ਪੁੱਠੇ। ਮਾੜਾ ਜਿਹਾ ਨਾਂ ਲਓ ਤੇ ਉਹਦੇ ਲਿਟਣ ਲੱਗ ਜਾਂਦੀ ਹੈ ਵੀ ਮੇਰਾ ਨਾਂ ਲੈਂਦੀ ਆ, ਪਤਾ ਨਹੀਂ ਕੀ ਕਹਿੰਦੇ ਮੈਨੂੰ। ਲੈ ਲੈ ਲੈ, ਇਹ ਮਾਨੂ ਮਾਨੂ, ਲੈ ਲੈ, ਇਹ ਮਾਨੂ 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 ਮਾਨੂ। ਬੜਾ ਸ਼ਰਾਰਤੀ ਹੈ, ਬੜਾ ਸ਼ਰਾਰਤੀ ਹੋ ਗਿਆ ਨੰਨਾ ਨੰਨਾ। ਆਏ ਦੰਦੀ ਵੱਢਦਾ ਫਿਰ ਮੈਂ ਦੰਦੀ ਵੱਢਦੀ ਆ। ਕਿਚ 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 ਕਿਚ। ਖੁਰਕ ਦੇ ਇੱਥੇ ਖੁਰਕ ਲੜਦੀ ਪੈਰ ਤੇ। ਲੈ, ਆਪਦੇ ਖੁਰਕ ਲੜਨ ਲੱਗੀ। ਲੈ ਲੈ, ਕਿੱਥੇ ਖੁਰਕ ਲੜਦੀ? ਲੈ ਮੈਨੂੰ ਦਿਖਾ ਕਿੱਥੇ ਲੜਦੀ ਹੈ। ਤਾਂ ਦੰਦੀ ਵੱਢਣ ਪਊਗੀ ਜੇ ਖੁਰਕ ਗਈ ਵੀ ਤਾਂ ਇਹਦੇ। ਭਾਲੂ, ਦੇਖੋ ਡੈਡੀ ਆ ਗਏ, ਆ ਗਏ, ਆ ਗਏ, ਆ ਗਏ, ਡੈਡੀ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਕੋਈ ਨਹੀਂ ਆਇਆ। ਉਹੀ ਉਹ ਗੁਆਂਢੀਆਂ ਦੇ ਨਾ ਕੋਈ ਸਾਡੇ ਕੰਮ ਚੱਲ ਰਿਹਾ ਇਹਨਾਂ ਦਾ, ਡਾਊਨ ਸੀਲਿੰਗ ਕਰ ਰਹੇ ਆ, ਉਹ ਮਸ਼ੀਨ ਜਿਹੀ ਦੀ ਆਵਾਜ਼ ਆਉਂਦੀ ਹੈ, ਇਹਨੂੰ ਲੱਗਿਆ ਕੋਈ ਗੇਟ ਖੜਕਾਇਆ ਕਿਸੇ ਨੇ, ਗਈ ਭੱਜ ਕੇ। ਆ ਜਾ, ਆ ਜਾ, ਨਹੀਂ ਆਏਗੇ। ਆ ਜਾ ਬੁੱਗੂ, ਜਿੰਮੂ ਓਏ, ਆ ਖੜਾ ਏ। ਇਹ ਤਾਂ ਮੌਸਮ ਇਹੋ ਜਿਹਾ ਹੋਇਆ ਪਿਆ ਵੀ ਜੇ ਪੱਖਾ ਚਲਾਉਂਦੇ ਆ ਤਾਂ ਠੰਡ ਲੱਗਦੀ ਆ, ਤੇ ਜੇ ਕਰਦੇ ਆਪਾਂ ਉਹ ਨਹੀਂ ਚਲਾਉਂਦੇ ਤਾਂ ਗਰਮੀ ਆਉਂਦੀ ਆ। ਪਤਾ ਨਹੀਂ ਧੂੰਆਂ ਕਰਕੇ ਆ ਬਈ, ਬੁਰਾ ਹਾਲ ਹੋਇਆ ਪਿਆ ਪੰਜਾਬ ਦਾ ਤਾਂ ਧੂੰਏ ਨਾਲ। ਲੋਕਾਂ ਨੂੰ ਖੰਘ ਜ਼ੁਕਾਮ ਇੰਨੀ ਜ਼ਿਆਦਾ ਹੋਈ ਪਈ ਹੈ ਨਾ, ਮਾਸਕ ਲਾਉਣੇ ਪੈਂਦੇ ਆ।
ਅੱਜ ਅਸੀਂ ਇਹ ਚੱਕਤੀਆਂ ਡੇਕਾਂ, ਸਾਰਾ ਬਾਲਣ। ਸੁਬਾਹ ਸੁਬਾਹ ਪਹਿਲਾਂ ਇਹੀ ਕੰਮ ਕੀਤਾ। ਦੇ ਬਸ ਹੁਣ ਦੇਖਦੇ ਹਾਂ, ਸੈਟਿੰਗ ਸੂਟਿੰਗ ਜਿਹੀ ਕਰਦੇ ਹਾਂ। ਅੱਜ ਕੱਲ੍ਹ ਨਾ ਉਹ ਧੂੜ ਮਿੱਟੀ ਵੀ ਪਤਾ ਨਹੀਂ ਕਿਉਂ ਆਉਣ ਲੱਗ ਜਾਂਦੀ ਹੈ। ਕੱਪੜੇ ਧੋਣੇ ਸਨ, ਕੱਲ੍ਹ ਨੂੰ ਧੋਵਾਂਗੇ। ਕੱਪੜੇ ਵੀ ਧੋਣ ਵਾਲੇ ਰਹਿ ਗਏ ਅੱਜ, ਕੱਲ੍ਹ ਧੋਊਂਗੀ। ਇਕੱਠੇ ਹੁੰਦੇ ਆ, ਅੱਜ ਪੋਚਾ ਵੀ ਨਹੀਂ ਲਾਇਆ, ਕੱਲ੍ਹ ਨੂੰ ਪੋਚਾ ਵੀ ਕੱਲ੍ਹ ਨੂੰ ਲਾਵਾਂਗੇ। ਇਕੱਠੇ ਹੁੰਦੇ ਆ ਜਾਂ ਕੱਲ੍ਹ ਨੂੰ ਪੋਚਾ ਲਾਉਂਦੇ ਨੇ, 2 ਦਿਨ ਨਾਲ ਕੁਛ ਨਹੀਂ ਹੁੰਦਾ ਗਾ, ਇਹ ਤਾਂ ਵਧੀਆ ਰਹਿੰਦਾ ਸਾਫ਼। ਜਿੰਮੂ ਹੀ ਆ, ਜਿੰਮੂ ਨੂੰ ਤਾਂ ਘੁਮਾ ਕੇ ਲਿਆਉਂਦੇ ਬਸ, ਹੋਰ ਤਾਂ ਕੀ ਹੈ। ਇਹਦੇ ਪੈਰ ਪੂਰ ਸਾਫ਼ ਕਰ ਦਈਦੇ। ਚੱਲ ਆ ਜਾ ਅੰਦਰ ਆ ਜਾ, ਫਿਰ ਦਰਵਾਜ਼ਾ ਖੋਲ੍ਹ ਕੇ ਛੱਡ ਦਿੰਦੀ ਆ। ਜਾਂ ਦਰਵਾਜ਼ਾ ਖਰਾਬ ਹੋ ਗਿਆ ਬਸ, ਇਹ ਖੋਲ੍ਹ ਕੇ ਛੱਡ ਦਿੰਦੀ ਆ। ਅੱਜ ਉਹ ਮਿਸਤਰੀ ਜੀ ਨੂੰ ਪੁੱਛਿਆ ਸੀਗਾ ਫੋਨ ਕਰਕੇ, ਉਹ ਬਿਮਾਰ ਪਿਆ, ਟੁੱਟ ਗਿਆ। ਤੇ ਉਹ ਹੈ ਤਾਂ ਇਹਦੇ 'ਚ ਨਟ ਜੇ ਤਾਂ ਆਪ ਕੱਸ ਦਈਏ, ਪਰ ਉਹ ਨਾ ਦੁਬਾਰਾ ਸੁਰਾਖ ਖੋਲ੍ਹਣ ਵਾਲੇ ਹੋ ਗਏ, ਉਹ ਵੱਡੇ ਕਰਨ ਵਾਲੇ। ਚਲ ਆ ਪੁੱਤ ਅੰਦਰ ਆ ਜਾ, ਆ ਜਾ ਅੰਦਰ ਆ ਜਾ, ਭੱਜੇ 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 ਆ ਜਾ, ਚੱਲ ਬੈਠ ਜਾ ਫਿਰ। ਟਾਈਮ ਹੋ ਗਿਆ 6 ਵੱਜ ਗਏ ਜੀ, ਤੇ ਆਪਾਂ ਬਣਾਉਣੀ ਹੁਣ ਆਟਾ ਵੀ ਹਜੇ ਫਿਰ ਉਹ ਹੋ ਜਾਂਦਾ, ਉੱਤਰ ਜੇ ਜਾਂਦਾ, ਉਹ ਪਤਲਾ ਪਤਲਾ ਜਿਹਾ ਹੋ ਜਾਂਦਾ। ਜੇ ਪਹਿਲਾਂ ਗੁੰਨ ਕੇ ਰੱਖ ਲਿਆ ਆਟਾ ਵੀ ਆਇਆਂ ਤੋਂ ਹੀ ਗੁੰਨਾਂਗੇ। ਉਹ ਵਿਚਾਰੇ ਥੋੜ੍ਹਾ 4-5 ਦਿਨਾਂ ਦੀ ਦਵਾਈ ਲੈ ਆਉਂਦੇ ਆ, ਫਿਰ ਫਿਰ ਚਲੇ ਜਾਂਦੇ ਆ। 3-4 ਦਿਨਾਂ ਦੀ ਲੈ ਆਉਂਦੇ ਇੱਥੋਂ ਮੈਡੀਕਲ ਸਟੋਰ ਤੋਂ ਹੀ। ਹਜੇ ਪੋਜੀਸ਼ਨ ਥੋੜ੍ਹੀ ਜਿਹੀ ਟਾਈਟ ਹੋਈ ਵੀ ਆ ਤੇ ਫਿਰ ਇਕੱਠੇ ਹਜੇ ਲਿਆਂਦੇ ਨਹੀਂ ਦਵਾਈ ਇਕੱਠੀ ਵੀ, ਡਾਕਟਰ ਵੀ 10 ਕੁ ਦਿਨਾਂ ਦੀ ਕੋਈ ਦਿੰਦਾ ਤੇ ਫਿਰ ਇਹ 5 ਕੁ ਦਿਨਾਂ ਦੇ ਲੈ ਆਉਂਦੇ ਇੱਥੇ ਮੈਡੀਕਲ ਸਟੋਰ ਤੋਂ। ਲੋਕ ਨਾ ਪਤਾ ਨਹੀਂ ਕੀ, ਜਿਵੇਂ ਹੁਣ ਸਾਡੇ ਸਾਹਮਣੇ ਗੁੜ ਰੱਖਤਾ ਰੋਟੀਆਂ 'ਤੇ, ਉਹ ਰੱਖਤਾ, ਮੈਂ ਸਮਝ ਨਹੀਂ ਆਉਂਦੀ ਵੀ ਇਹਦੇ ਨਾਲ ਕੁੱਤੇ ਨਾ ਵਿਚਾਰੇ ਖਾਂਦੇ ਆ, ਰੋਟੀ ਰੱਖਦੇ ਆ ਕੱਚੀ ਜਿਹੀ, ਤੇਲ ਲਾ ਕੇ ਉੱਤੇ ਗੁੜ ਰੱਖਤਾ ਹੈ ਨਾ, ਉਹ ਖਾ ਜਾਂਦੇ, ਉਹ ਖੁਰਕ ਪੈ ਜਾਂਦੀ ਆ। ਫਿਰ ਉਹਨਾਂ ਨੂੰ ਵਿਚਾਰਿਆਂ ਨੂੰ ਇਲਾਜ ਕਿਹੜਾ ਕਰਾਵੇ ਉਹ ਤਾਂ ਫਿਰ ਤੜਫਦੇ, ਇੰਨਾ ਤੜਫਦੇ ਜਦੋਂ ਖੁਰਕਦੇ ਆ, ਮੈਨੂੰ ਤਾਂ ਤਰਸ ਆਉਂਦਾ ਦੇਖ ਕੇ। ਫਿਰ ਅਸੀਂ ਕਈ ਵਾਰ ਗੋਲੀਆਂ ਗੂਲੀਆਂ ਦਿੰਦੇ ਹਾਂ ਉਹਨਾਂ ਨੂੰ। ਚਲੋ ਤਾਂ ਕਹਿੰਦੇ ਪਰਮਾਤਮਾ ਇਹਨਾਂ ਨੂੰ ਸੋਝੀ ਬਖਸ਼ੇ ਲੋਕਾਂ ਨੂੰ, ਵੀ ਐਂ ਨਹੀਂ ਵੀ ਐਂ ਦਲਦਲ ਇਹਨਾਂ ਦੇ, ਕਦੇ ਉਹ ਕਰਤਾ ਕਦੇ ਉਹ। ਅਸੀਂ ਬੈਠੀਆਂ ਸੀ ਉੱਥੇ, ਅਸੀਂ ਦੇਖੀ ਕਿ ਕਦੇ ਉਹ ਕਰਤਾ, ਕਦੇ ਉਹ ਕਰਤਾ, ਕਦੇ ਉਹ ਕਰਤਾ। ਵੀ ਇਹਨਾਂ ਚੀਜ਼ਾਂ ਦੇ ਨਾਲ ਹੁਣ ਕੋਈ ਪ੍ਰੋਬਲਮ ਸੈੱਟ ਹੁੰਦੀ ਆ? ਮੰਨ ਲਿਆ ਕੋਈ ਬਿਮਾਰ ਆ ਤਾਂ ਵੀ ਉੱਤੋਂ ਦੀ ਆਹ ਕਰਤਾ, ਉਹ ਕਰਤਾ। ਹੁਣ ਵਿਚਾਰੇ ਨੂੰ ਕੁੱਤਿਆਂ ਨੂੰ ਗਾਲੀ ਜਾਂਦੇ ਤੁਸੀਂ ਪਾ ਪਾ ਕੇ ਲੱਡੂ ਪਾ ਤੇ ਉੱਧਰ ਉੱਧਰ ਮੈਂ ਦੇਖੀ ਮਿੱਠਾ ਲੱਡੂ ਪਾ ਕੇ, ਇੱਕ ਵਿਚਾਰੀ ਬੱਚਿਆਂ ਵਾਲੀ, ਉਹਨੂੰ ਪਤਾ ਨਹੀਂ ਮਿੱਠਾ ਪ੍ਰਸ਼ਾਦ ਪਾ ਪਾ ਕੇ ਸੂਈ ਸੀ, ਪਤਾ ਨਹੀਂ ਕੀ ਪਾ ਪਾ ਕੇ ਉਹਨੂੰ ਵਿਚਾਰੇ ਨੂੰ ਉਹ ਕਰਤਾ। ਜਿੰਮੂ ਸੁਸੂ ਕਰਤਾ, ਦੋ ਥਾਈਂ ਕੀਤਾ ਜਿੰਮੂ ਨੇ, ਲੈ ਇੰਨਾ ਸੁਸੂ ਸੀ। ਤੇ ਕਦੇ ਐਂ ਕਰਤਾ, ਕਦੇ ਓਂ ਕਰਤਾ, ਤੇ ਵਿਚਾਰੀਆਂ ਨਾ ਹੀ ਗਲੀਆਂ ਪਈਆਂ। ਉਹ ਸੁੱਕੀਆਂ ਸਾਡੀਆਂ ਰੋਟੀ ਪਾਉਂਦੇ ਨੇ, ਲੱਡੂ ਪਾਈ ਜਾਂਦੇ ਆ, ਕੋਈ ਦੁੱਧ ਨਹੀਂ ਪਾਉਣਾ। ਤੇ ਕੱਪੜੇ ਪ੍ਰੈਸ ਕਰਨੇ ਆ ਤੇ ਜਪਜੀ ਸਾਹਿਬ ਦੀ ਸੰਥਿਆ ਦੀ, ਇਹ ਮੈਂ ਪੜ੍ਹਿਆ ਕਰਦੀ, ਮੈਂ ਕੱਢ ਕੇ ਰੱਖੀ ਤਾਂ ਹੀ। ਜਪਜੀ ਸਾਹਿਬ ਗੁਰਬਾਣੀ ਆ ਨਾ, ਇਹਦੇ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਕੀ ਲਿਖਿਆ ਗੁਰਬਾਣੀ 'ਚ। ਕੀ ਕਰਕੇ ਆਇਆ? ਹੁਣ ਡਰ ਜਾਣਾ ਨੇ। ਕੀ ਕਰਕੇ ਆਇਆ? ਸੁਸੂ ਕਿੱਥੇ ਕਰਕੇ ਆਇਆ ਹੈਂ? ਗੰਦੇ ਮਾਮਾ ਲੁੱਕ ਗਈ, ਡਰਦਾ ਬਹੁਤ। ਆ ਜਾ, ਆ ਜਾ, ਕੁਛ ਨਹੀਂ ਕਹਿੰਦੀ, ਆ ਜਾ ਭੱਜਾ। ਉੱਥੇ ਸੁਸੂ ਕਰਤਾ ਨਾ, ਹੁਣ ਤਾਂ ਹੀ ਲੁੱਕ ਗਈ। ਮੈਂ ਪੁੱਛ ਲਿਆ ਕੀ ਕਰਕੇ ਆਇਆ। ਆ ਜਾ, ਆ ਜਾ ਬੁੱਕੂ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਕੁਛ ਨਹੀਂ ਕਹਿੰਦੀ। ਆ ਜਾ, ਆ ਜਾ, ਆ ਜਾ, ਆ ਜਾ, ਕੁਛ ਨਹੀਂ ਕਹਿੰਦੀ ਮੈਂ। ਡਰਦੀ ਬਾਹਲਾ ਇੰਨਾ, ਅੱਗੇ ਸਾਰੇ ਕਹਿਣ ਲੱਗ ਜਾਂਦੇ ਆ, ਤੂੰ ਮਾੜਾ ਜਿਹਾ ਕਹਿ ਦੇ ਵੀ ਕੀ ਕੀਤਾ ਭਲਾ, ਨਾ ਵੀ ਕੁਛ ਕੀਤਾ ਵੀ ਉਦੋਂ ਹੀ ਲੁਕ ਜਾਂਦੀ ਹੈ। ਬਾਹਲਾ ਡਰਦੀ ਹੈ ਮੈਥੋਂ ਤਾਂ। ਨਾਲੇ ਕਿ ਮੈਂ ਮਾਰਦੀ ਤਾਂ ਹੈ ਨਹੀਂ, ਝਿੜਕਦੀ ਹੋਈ ਆ ਬਸ। ਫਿਰ ਮੈਂ ਛੋਟੀ ਹੁੰਦੀ ਤੇ ਮਾਰਦੀ ਸੀ ਚੱਪਲ ਚੱਪਲ ਲਾ ਕੇ, ਉਦੋਂ ਦੀ ਡਰੀ ਹੋਈ ਹੈ। ਆ ਜਾ ਉਰੇ ਆ ਜਾ। ਥੋੜ੍ਹੀਆਂ ਰਹਿ ਗਈਆਂ ਗਿਣਤੀ ਦੀਆਂ। ਅੱਜ ਭੱਜ ਕੇ ਆਇਆ ਵੀ ਇਹ ਪਿੰਨੀ ਖਾਊਗੀ। ਨਹੀਂ ਖਾਣੀ ਮਿੱਠਾ, ਮੈਂ ਪਹਿਲਾਂ ਮਿੱਠੇ ਦੀ ਗੱਲ ਕਰਦੀ ਹਟੀ ਹਾਂ, ਮਿੱਠਾ ਨਹੀਂ ਖਾਣਾ। ਫਿਰ ਖੁਰਕਦੀ ਬਹੁਤ, ਨਿੱਕੇ ਨਿੱਕੇ ਬਰੀਕ ਬਰੀਕ ਫੈਂਸੀਆਂ ਹੋ ਜਾਂਦੀਆਂ। ਇੰਨਾ ਮਿੱਠੇ ਦਾ ਸ਼ੌਕੀਨ ਹੈ ਨਾ ਬਹੁਤ ਜ਼ਿਆਦਾ, ਇਹਨੂੰ ਪਕੌੜੀਆਂ ਹੋਰ ਚੀਜ਼ ਪਾ ਦਿਓ, ਜਮਾਂ ਨਹੀਂ ਇਹ ਦੇ ਦਿਓ ਖਾਂਦੀ। ਤੇ ਮਿੱਠਾ ਇਹਨੂੰ ਆਹ ਜਿੰਨਾ ਮਰਜ਼ੀ ਹੋਵੇ। ਆ ਗਿਆ ਹੁਣ, ਗੱਲਾਂ ਸੁਣਦਾ ਇੰਨੀਆਂ ਨਾ, ਗੱਲਾਂ ਦਾ ਹੈਗਾ, ਇਹਨੂੰ ਪਤਾ ਲੱਗ ਜਾਂਦਾ ਮੇਰੀ ਗੱਲ ਕਰਦੇ ਆ। ਫੇਰ ਆ ਕੇ ਲੈ ਆਹ ਕੰਮ ਵੱਢ ਲੈ, ਲੈ ਹਾਏ ਦੰਦੀ ਵੱਢਤੀ, ਦੰਦੀ ਦੰਦ ਮਾਰੇ ਇਸ ਮੂਥੇ ਨੇ, ਇਸ ਮੂੰਹ ਨੇ। ਛਿੱਤਰ ਪੈਣਗੇ। ਧੱਕਾ ਇੰਨਾ ਕਰਦੀ ਹੈ ਨਾ, ਇੰਨਾ ਕੱਕਾ ਕਰਦਾ ਨਾ, ਇੰਨਾ ਕੱਕਾ ਕਰਦਾ ਨਾ, ਇੰਨਾ ਇੰਨਾ ਕਾ ਉਮਾ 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 ਮਾਂ ਦੇ ਨਿਕਲਣੇ ਕੁੱਤ ਕਤਾੜੀਆਂ, ਕਿਚ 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 ਕਿਤ ਕਤਾੜੀਆਂ, ਕਿਤ ਕਤਾੜੀਆਂ, ਕਿਚਕਾੜੀਆਂ, ਕਿਚਕਾੜੀਆਂ, ਕਿਚਕਾੜੀਆਂ। ਨਹਾਉਣੇ ਕਰਨੇ ਕੱਲ੍ਹ ਨੂੰ, ਚੰਗਾ ਨਹਾਉਣੇ ਕਰੇਗਾ? ਨਹਾਉਂਦੀ ਤਾਂ ਇੰਨੀ ਔਖੀ ਨਵਾਈ ਦੀ ਆ ਨਾ ਇਹ, ਮੇਰੇ ਮਾਲਕਾ। ਡੌਗੀ ਨਾ ਉਹ ਜਿਹੜਾ ਤੇਰਾ ਦੁੱਧ ਪੀ ਗਿਆ, ਫੇਰ ਆ ਗਿਆ। ਡੈਡੀ ਆ ਗਏ? ਨਹੀਂ ਆਏਗੀ ਪੁੱਤ। ਡੌਗੀ ਕਿਹਾ, ਡੌਗੀ, ਡੈਡੀ ਨਹੀਂ ਕਿਹਾ। ਇਹਨੂੰ ਐਂ ਲੱਗੇ ਕਿ ਡੈਡੀ ਕਿਹਾ, ਡੌਗੀ ਕਿਹਾ। ਡੌਗੀ ਉਹ ਦੁੱਧ ਮੰਗਦਾ ਫੇਰ। ਹੁਣ ਬੀਨਾ ਨੇ ਦੁੱਧ ਪਾਇਆ ਉਹਨੂੰ, ਫੇਰ ਮੰਗਦੀ। ਇੱਕ ਗਲਾਸ ਉਹ ਪਾ ਕੇ ਗਈ। ਦੰਦੀ, ਦੰਦੀ ਤੋਂ ਸਿਵਾਏ ਕੰਮ ਨਹੀਂ। ਗੰਦੂ ਬੱਚਾ ਹੈਂ, ਦੰਦੀ ਵੱਢਦੀ ਪੜਕ ਦੇਣੇ। ਉਹ ਨਾ ਕੁਲਦੀਪ ਆਈ ਹੈ ਹਨਾ, ਉਹਨੂੰ ਦੇਖ ਕੇ ਹੁਣ ਇਹਨੂੰ ਅੱਗ ਲੱਗੀ ਪਈ ਆ ਵੀ ਮੈਂ ਛੇਤੀ ਉੱਪਰ ਜਾਵਾਂ ਹਨਾ। ਉਹ ਹਰਜੋਤ ਆਇਆ ਸੀਗਾ ਅਖਬਾਰ ਪੁੱਛਣ, ਫਿਰ ਇਹਨੂੰ ਮੈਂ ਉੱਪਰ ਕੁੰਡੀ ਲਾਈ ਹੋਈ ਕਿਉਂਕਿ ਦਰਵਾਜ਼ਾ ਨਾ ਸਾਡਾ, ਫਿਰ ਉੱਪਰ ਚੜ੍ਹ ਜਾਂਦੀ ਆ। ਅਤੇ ਫਿਰ ਇਹਨੂੰ ਐਂ ਆ ਵੀ ਹੁਣ ਮੈਂ ਉੱਪਰ ਜਾਵਾਂ ਛੇਤੀ। ਹਰਜੋਤ ਆਇਆ ਸੀ, ਫਿਰ ਇਹਨੂੰ ਚੂਕ ਕੇ ਵੀ ਮੈਨੂੰ ਖੋਲ੍ਹ ਦਰਵਾਜ਼ਾ, ਮੈਂ ਉੱਪਰ ਜਾਵਾਂ। ਹੈਂ, ਬਸ ਆਹ ਕੰਮ ਇਹਦਾ। ਆ ਜਾ ਉਰੇ, ਆ ਜਾ, ਆ ਜਾ ਪੁੱਤ, ਭੱਜਿਆ ਆ ਜਾ ਉਰੇ, ਆ ਜਾ। ਮੰਜੇ ਤੇ ਚੜ੍ਹ ਜਾ ਤੇ ਉੱਥੇ ਪੈ ਜਾ। ਚੱਲ, ਕੀ ਜਾਣਾ, ਕਿੱਥੇ ਜਾਣਾ? ਉੱਪਰ ਜਾਣਾ? ਨਹੀਂ ਜਾਣਾ, ਕੁੱਟ ਪਊ ਤੇਰੇ। ਪਾਣੀ ਪੀ ਲੈ, ਪਾਣੀ ਪੀਣਾ, ਪਾਣੀ ਪੀਣਾ।
ਰੋਟੀ ਮੈਂ ਬਣਾ ਲਈ ਆ। ਜਿਮੀ ਦੇ ਡੈਡੀ ਸੌਂ ਗਏ, 7 ਹੀ ਵਜੇ। ਉਹ ਫਿਰ ਉਹਨਾਂ ਨਾਲ ਵੀਕਨੈਸ ਬਾਹਲੀ ਹੋਈ ਪਈ ਆ ਵਿਚਾਰੇ, ਛੇਤੀ ਸੌਂ ਜਾਂਦੇ ਆ। ਉਹ ਚੱਲ ਨਹੀਂ ਸਕਦੇ। ਅਸੀਂ ਦੁੱਧ ਨਹੀਂ ਪੀਂਦੇ, ਪਤਾ ਕੀ ਕਰਦੇ ਨੇ, ਚਾਹ 'ਚ ਪੱਤੀ ਪਾ ਲੈਂਦੇ ਬਸ। ਚਾਹ ਇੰਨੀ ਪੀਂਦੇ ਨਹੀਂਗੇ ਤੇ ਚਾਹ 'ਚ ਪੱਤੀ ਪਾ ਲਈਦੀ ਆ ਰਾਤ ਨੂੰ ਬਸ। ਇਹ ਫਿਰ ਸਿਰ ਦੁਖਣ ਲੱਗ ਜਾਂਦਾ, ਖਰਾਬ ਕਰਦਾ ਦੁੱਧ। ਜਿੰਮੂ ਇੰਨਾ ਪਿਆਸ ਲੱਗੀ ਸੀ ਨਾ, ਮੰਗਿਆ ਪਾਣੀ। ਪੀ ਲੈ, ਪੀ ਲੈ, ਪੀ ਲੈ, ਪੀ ਲੈ ਪੁੱਤ, ਪੀ ਲੈ। ਹੋਰ ਪੀਣਾ? ਚਲੋ ਬਸ। ਵੀ ਦਰਵਾਜ਼ਾ ਖੋਲ ਵੀ ਮੈਂ ਹੁਣ ਜਾਣਾ ਵਾ ਬਾਹਰ, ਛੇਤੀ ਜਾਵਾਂ। ਦਰਵਾਜ਼ਾ ਖੋਲ੍ਹਣਾ ਨਹੀਂ ਖੋਲ੍ਹਣਾ? ਚੱਲ ਖੋਲ, ਚੱਲ ਆ ਜਾ, ਚੱਲ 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 ਚੱਲ। ਤੁਰ ਪਈ ਮੂਹਰੇ ਕੇ, ਬਹੁਤ ਸ਼ੈਤਾਨ ਆ। ਚੱਲ ਚੱਲ, ਕਿੱਥੇ ਜਾਣਾ? ਇੰਜੇ ਤੇ ਮਾੜਾ ਜਿਹਾ ਖੋਲ੍ਹਿਆ, ਇਹ ਸਿੱਧੀ ਐਂ ਜਾਣਾ ਭੱਜ ਕੇ। ਚੱਲ ਆ ਜਾ। ਬਿੱਲੀ, ਹਾਏ ਹਾਏ ਹਾਏ, ਪਟਾਕੇ ਪੈਂਦੇ ਆ, ਪਟਾਕੇ, ਪਟਾਕੇ ਤੋਂ ਬਹੁਤ ਡਰਦੀ ਹੈ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ।